6-7 ਕਿਲੋ ਹੁਣ ਘਟਾ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਸੂਈਆਂ ਸਵਾਈਆਂ, ਮੁੱਲ ਜਮਾ ਜਾਇਜ਼ ਹੀ ਹੋਣਗੇ, ਛੋਟੇ ਭਾਅ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ। ਉਹ ਯਾਰ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਦੱਸ।
ਨਾਮ ਅਮਨਦੀਪ ਸਿੰਘ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਜੀ।
798610 0238।
ਦੋ ਨਗ ਆਪਣੇ?
ਹਾਂਜੀ ਬਾਈ, ਦੋ ਨਗ ਆ ਜੀ ਆਪਣੇ ਕੋਲੇ।
ਇਹ ਤੋਂ ਸ਼ੁਰੂ ਕਰ ਲਈਏ।
ਇਹ ਬਾਈ ਜੀ ਤੋਕੜ ਆ, 3 ਮਹੀਨਿਆਂ ਦੀ ਸੂਈ ਵੀ ਆ। 10 ਕਿਲੋ ਦੁੱਧ ਆਪਣੇ ਘਰੋਂ ਦੋ ਟਾਈਮ ਕੰਡੇ ਤੇ ਚਾੜ ਕੇ ਲੈ ਜੇ।
ਤਿਆਰ ਹੈ?
ਤਿਆਰ ਆ। ਅਗਲੇ ਨੇ ਇਹ ਗੱਲ ਕਹੀ ਆ ਵੀ 40 ਦਿਨਾਂ ਦਾ ਟੀਕਾ ਲੱਗਿਆ ਹੋਇਆ 10 ਤਰੀਕ ਦਾ ਪਿਛਲੀ ਦਾ, ਪਰ ਆਪਾਂ ਨਹੀਂ ਇਹ ਚੀਜ਼ ਆਂਦੇਗੇ।
ਠੀਕ ਹੈ।
ਤੇ ਠੰਡੀ ਸੀਲ ਬਾਈ, ਮੈਂ ਨਾ ਵਿਹੜੇ ਦੇ ਵਿਚਾਲੇ ਸੰਗਲ ਛੱਡ ਕੇ ਬੰਦਾ ਚੋਲੇ।
ਦੋਸਤੋ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ, ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਅਗਲਾ ਚਵਾਈ ਕਰ ਲੇ। 10 ਕਿਲੋ ਦੁੱਧ ਆ, ਤੁਸੀਂ ਸੌ ਨਹੀਂ ਲਿਆ। ਇਹ ਮੈਂ ਕੋਈ ਆਪਦੇ ਕੋਲੋਂ ਨਹੀਂ ਦੱਸਿਆ, ਨਾ ਮੈਂ ਤੁਹਾਨੂੰ ਵਹਿੜ ਦੇਣੀ ਹੈ, ਨਾ ਮੈਂ ਤੁਹਾਡੇ ਤੋਂ ਪੈਸੇ ਲੈਣੇ ਆ। ਬਾਈ ਨੇ ਤੁਹਾਨੂੰ ਵਹਿੜ ਦੇਣੀ ਆ, ਬਾਈ ਨੇ ਪੈਸੇ ਲੈਣੇ ਆ। 10 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਹੈ, ਜਿਹਦੇ ਪਸੰਦ ਆਊਗੀ ਸੁਬਾਹ ਆ ਕੇ 5 ਕਿਲੋ ਦੁੱਧ ਚੋਲੇ ਅਗਲਾ, ਸ਼ਾਮ ਨੂੰ ਵੀ 5 ਕਿਲੋ ਦੁੱਧ ਚੋਲੇ। 10 ਕਿਲੋ ਦੁੱਧ ਕੰਡੇ ਵਾਲਾ, ਜੇ 10 ਕਿਲੋ ਦੁੱਧ ਹੋਇਆ ਤਾਂ ਅਗਲਾ ਲੈ ਜੇ, ਤੇ ਜੇ ਨਾ ਹੋਏ ਬਾਈ ਕਹਿੰਦਾ ਆਪਣੀ ਵਹਿੜ ਘਰੇ ਖੜੀ ਆ। 10 ਕਿਲੋ ਦੁੱਧ ਨੈਟ ਤਿਆਰ ਹੈ, 5 ਕਿਲੋ ਸੁਬਾਹ, 5 ਕਿਲੋ ਸ਼ਾਮ ਨੂੰ। ਵੀਡੀਓ ਬਣਾ ਰਹੇ ਆ 11 ਵਜੇ, ਕਿਉਂਕਿ ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰੋ। 11 ਵਜੇ 'ਚ ਵੀ ਅਜੇ 3 ਮਿੰਟ ਪਏ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। 10 ਕਿਲੋ ਦੁੱਧ ਤਿਆਰ ਹੈ, ਜਿਹੜੇ ਪਾਸੇ ਦੀ ਮਰਜ਼ੀ ਬਹਿ ਕੇ ਅਗਲਾ ਬਾਈ ਕਹਿੰਦਾ ਚਵਾਈ ਕਰ ਲੇ।
ਜਿੱਧਰ ਦੀ ਮਰਜ਼ੀ ਪਈ ਯਾਰ।
ਮੁੱਲ ਆਪਣੇ ਜਾਇਜ਼ ਜਿਹਾ ਛੋਟਾ ਜਿਹਾ ਭਾ।
28,000 ਦੀ ਦੇ ਦਿਆਂਗੇ ਬਾਈ।
ਪਰ ਇਹਨੂੰ ਕਰ ਫਿਰ ਦੂਜੇ ਪਾਸੇ ਨੂੰ ਵਿਖਾਈ ਗਏ। 28,000 ਦੀ ਬਾਈ ਕਹਿੰਦਾ ਦੇ ਦੇਣੀ ਆ। 40 ਦਿਨ ਹੋ ਗਏ ਬਾਈ ਕਹਿੰਦਾ ਜਿਹਤੋਂ ਲਈ, ਉਹ ਕਹਿੰਦੇ ਇਹਦੇ ਟੀਕਾ ਲੱਗੇ ਨੂੰ। ਪਰ ਬਾਈ ਕਹਿੰਦਾ ਆਪਾਂ ਕੋਈ ਗੱਭਣ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਅਗਲੇ ਨੇ ਆਪਾਂ ਨੂੰ ਦੱਸਿਆ 40 ਦਿਨ ਹੋ ਗਏ, ਆਪਾਂ ਗਾਂਹ ਦੱਸਤਾ। ਅਗਲਾ ਖਾਲੀ ਕਰਮ ਕੇ ਲੈ ਲੇ, ਜੇ ਕਿਤੇ ਗੱਭਣ ਰਹਿ ਜਾਂਦੀ ਉਹ ਅੱਗੇ ਅਗਲੇ ਦੀ ਕਿਸਮਤ। 10 ਕਿਲੋ ਦੁੱਧ ਅੱਜ ਕੰਡੇ ਵਾਲਾ, ਮੁੱਲ 28,000, ਵਿੱਚੋਂ ਕੋਈ ਛੋੜ ਛੱਪਾ ਮਾਣ ਤਾਣ ਹੋ ਜੂ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਬਾਕੀ ਸੂਈ ਸਵਾਈ ਆ, ਹਰੇਕ ਵੀਡੀਓ 'ਚ ਕਹੀਦਾ, ਕਿਸੇ ਵੀ ਜਗ੍ਹਾ ਤੋਂ ਕੋਈ ਵੀ ਪਸ਼ੂ ਖਰੀਦਦੇ ਆ, ਮੈਂ ਵੀਡੀਓ ਬਣਾਉਣਾ ਜਾਂ ਕੋਈ ਹੋਰ ਭੈਣ ਭਰਾ ਵੀਡੀਓ ਬਣਾਉਂਦਾ, ਵੀਡੀਓ ਬਣਾਉਣ ਵਾਲੇ ਦਾ ਕੰਮ ਆ ਵੀਡੀਓ ਬਣਾਉਣਾ। ਪਸ਼ੂ ਤੁਹਾਨੂੰ ਵਿਖਾ ਦੇਈਦੇ ਆ, ਉਦੋਂ ਬਾਅਦ 'ਚ ਜੇ ਤੁਸੀਂ ਚੋ ਕੇ ਲੈਣਾ, ਆਪਾਂ ਤਾਂ ਕਹਿੰਦੇ ਆ ਕਿ ਚੋ ਕੇ ਲਓ ਦੁੱਧ, ਤਸੱਲੀ ਕਰਕੇ ਲਓ, ਅੱਗੇ ਤੁਹਾਡੀ ਮਰਜ਼ੀ ਆ, ਤੁਸੀਂ ਆਪਦੇ ਪੈਸੇ ਲਾਉਣੇ ਆ। 2 ਨੰਬਰ ਤੇ ਆ ਜਾ।
ਇਹ ਬਾਈ ਇਹ ਹੈਗਾ 7 ਤੋਂ 8 ਕਿਲੋ ਦੁੱਧ, ਆਪਾਂ ਇੱਕੇ ਘਰੋਂ ਜੋੜਾ ਲਿਆ ਇਹ।
ਠੀਕ ਹੈ।
ਇਹਦੇ ਵੀ 3 ਮਹੀਨੇ ਹੋ ਗਏ ਸੂਈ ਨੂੰ, ਇਹਦੇ ਸੰਗਰਾਂਦ ਵਾਲੇ ਦਿਨ ਟੀਕਾ ਭਰਾਇਆ।
ਠੀਕ ਹੈ।
ਹਾਂਜੀ, ਉਹਨੇ ਦੱਸਣ ਮੁਤਾਬਕ ਇੱਕੇ ਘਰੋਂ ਲਿਆ ਆਪਾਂ ਜੋੜਾ।
ਠੀਕ ਹੈ।
ਠੰਡੀ ਸੀਲ ਇਹ ਵੀ ਪੂਰੀ ਆ, ਮੱਝਾਂ ਵਾਲਾ ਥਣ ਲੱਗਿਆ ਹੋਇਆ ਇਹਨੂੰ। 7 ਤੋਂ 8 ਕਿਲੋ ਦੁੱਧ ਤਿਆਰ ਹੈ ਇਹਦੇ ਦਾ।
ਮੁੱਲ ਇਹਦਾ?
ਮੁੱਲ ਇਹ ਦੇ ਦਿਆਂਗੇ ਆਪਾਂ 22,000 ਰੁਪਏ।
ਇੱਕ ਨੰਬਰ 28,000 ਦੀ, 2 ਨੰਬਰ 22,000 ਦੀ। 2 ਨੰਬਰ ਤੇ ਬਾਈ ਕਹਿੰਦਾ ਸੰਗਰਾਂਦ ਵਾਲੇ ਦਿਨ ਇਹਦੀ AI ਕਰਾਈ ਹੈ, ਬਾਕੀ ਹਜੇ ਚੈੱਕ ਪਾਸ 'ਚ ਤਾਂ ਆਉਂਦੀਆਂ ਨਹੀਂ, ਗਾਰੰਟੀ ਕੋਈ ਨਹੀਂ, ਅਗਲਾ ਖਾਲੀ ਮੰਨ ਕੇ ਲਵੇ।
ਉਹ ਲੋਹਾ ਦੇ ਤਾਂ ਬਾਈ ਆਪਾਂ
ਹੋ ਸਕਦਾ ਵਾਹਿਗੁਰੂ ਦੀ ਕਿਰਪਾ ਨਾਲ ਕਿਤੇ ਇੱਕ ਅੱਧੀ ਗੱਭਣ ਨਿਕਲ ਜੇ, ਫੇਰ ਤਾਂ ਗੱਲਾਂ ਹੀ ਕਾਹਨੂੰ ਕਰਦੇ ਆ ਫੁੱਲ ਪੈਸਿਆਂ ਦੀਆਂ। ਨਹੀਂ, ਤੁਸੀਂ ਅੱਜ ਦੁੱਧ ਮੰਨ ਕੇ ਸੌਦਾ ਕਰਿਓ। ਇੱਕ ਨੰਬਰ ਥੱਲੇ 10 ਕਿਲੋ ਦੁੱਧ ਹੈ, 28,000 ਮੁੱਲ ਹੈ। ਦੋ ਨੰਬਰ ਥੱਲੇ 7-8 ਕਿਲੋ ਦੁੱਧ ਹੈ। ਇਹਦਾ ਮੁੱਲ ਕਿੰਨਾ ਕੀਤਾ?
22,000 ਬਾਈ।
22,000। ਥਣ ਦੋਵਾਂ ਦੇ ਸੋਹਣੇ, ਹੱਥ ਦੀ ਚੁਆਈ ਵਾਲੇ ਆ, ਦੋਵੇਂ ਕਾਲੇ ਰੰਗ ਦੀਆਂ ਕ੍ਰੋਸ ਰੰਗ ਦੀਆਂ ਵਹਿੜਾਂ, ਦੁੱਧ ਦੋਵਾਂ ਦੇ ਮੱਝਾਂ ਵਰਗਾ ਆਊ। ਬਾਕੀ ਚੋ ਕੇ ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਲੈ ਜੇ ਅਗਲਾ। ਫੋਟ ਸ਼ਾਂਗ ਭੋਰਾ ਨਹੀਂ, ਥਣ ਭਾਂਡੇ ਦੀਆਂ ਦੋਵੇਂ ਸਾਫ ਸੁਥਰੀਆਂ।
ਇੱਕ ਲਸਣ ਆ ਬਾਈ ਜੀ ਆਪਣੇ ਕੋਲੇ।
ਬੋਲੋ ਜੀ।
ਲਸਣ ਆਪਣੇ ਕੋਲੇ ਬਹੁਤ ਵਧੀਆ ਘਰ ਦਾ ਲਸਣ ਆ, ਲਾਲ ਲਸਣ ਆ।
ਠੀਕ ਹੈ।
ਆਵੇ ਪਿਆ ਵੀ ਆਪਣੇ ਬੱਠਲ, ਮੈਂ ਆਖਿਆ ਮਾੜਾ ਇੱਕ ਮਿੰਟ ਚੱਕ ਵੀ ਲਿਆਉਣਾ।
ਚੱਕ ਲਿਆ। ਆ ਦੋਸਤੋ ਲਾਲ ਲਸਣ ਆ, ਘਰ ਦਾ ਲਸਣ ਆ। ਤੇ ਜੇ ਕੋਈ ਭੈਣ ਭਰਾ ਲਸਣ ਲੈਣ ਦਾ ਕੋਈ ਚਾਹਵਾਨ ਹੋਵੇ, ਜਿੰਨਾ ਮਰਜੀ।
ਹਾਂ ਵੀ 50 ਕਿਲੋ, ਕੁਆਂਟਲ, 2 ਕੁਆਂਟਲ, 10 ਕਿਲੋ, 5 ਕਿਲੋ ਆਪਣੇ ਤੋਂ ਲਿਜਾ ਸਕਦਾ।
ਠੀਕ ਹੈ।
ਹਾਂਜੀ।
ਦੋਸਤੋ ਕੋਈ ਵੱਧ ਘੱਟ 5 ਕਿਲੋ, 10 ਕਿਲੋ, ਕੁਆਂਟਲ, 2 ਕੁਆਂਟਲ, 5 ਕੁਆਂਟਲ, ਜਿੰਨਾ ਮਰਜ਼ੀ ਜੇ ਕੋਈ ਲਿਜਾਣ ਦਾ ਚਾਹਵਾਨ ਆ ਤਾਂ ਅਗਲਾ ਲਿਜਾ ਸਕਦਾ। ਮੋਟੀ ਗੰਢੀ ਹੈ, ਲਾਲ ਲਸਣ ਹੈ, ਘਰ ਦਾ ਲਸਣ ਹੈ। ਅੱਜ ਦੀ ਵੀਡੀਓ 'ਚ ਇਹ ਤਿੰਨ ਨਗ ਹੋ ਗਏ, ਇੱਕ ਤਾਂ ਲਸਣ ਹੋ ਗਿਆ ਜਿੰਨਾ ਮਰਜ਼ੀ ਲੈ ਲਓ, ਤੇ ਦੋ ਵਹਿੜਾਂ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਜਿਹੜੇ ਵੀ ਭੈਣ ਭਰਾ ਨੂੰ ਜਿਹੜਾ ਵੀ ਕੁਛ ਚਾਹੀਦਾ, ਜੇ ਕੋਈ ਸੂਈ ਸਵਾਈ ਗਾਂ ਲੈਣ ਦਾ ਚਾਹਵਾਨ ਆ, ਗਾਂ ਲੈ ਲਓ 28,000 ਦੀ ਇੱਕ, 23,000 ਦੀ। ਤੇ ਆਹ ਲਸਣ ਕੀ ਰੁਪਈਏ ਕਿਲੋ?
ਇਹ ਬਾਈ ਜੀ 300 ਰੁਪਏ ਕਿਲੋ ਆ।
300 ਰੁਪਏ ਕਿਲੋ।
ਹਾਂਜੀ।
ਠੀਕ ਹੈ, 300 ਰੁਪਏ ਕਿਲੋ ਲਸਣ।
ਵੀ ਜੇ ਕੋਈ ਜਿਵੇਂ ਵੱਧ ਲਊਗਾ ਉਹ ਜਾਂ ਚੱਲ ਹੋ ਜਾਊਗਾ ਮੌਕੇ ਤੇ ਹਨਾ।
ਸਹੀ ਆ।
ਹਾਂਜੀ।
ਬਾਕੀ ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।